ਸਕਰੀਨ ਤੇ ਦਿਖਾਈ ਦੇਣ ਵਾਲਾ ਸ਼ਖਸ, ਇਸ ਦਾ ਨਾਮ ਹੈ Mehran Karimi Nasseri, ਇਰਾਨੀ ਰਿਫਿਊਜੀ, ਜਿਸ ਨੇ ਕਿ ਆਪਣੀ ਜ਼ਿੰਦਗੀ ਦੇ ਅਠਾਰਾਂ ਸਾਲ Airport ਉੱਤੇ ਗੁਜ਼ਾਰ ਦਿੱਤੇ। ਹੋਇਆ ਇੰਜ ਕਿ ਸਾਲ ਉੱਨੀ ਸੌ ਅਠਾਸੀ ਦੇ ਵਿੱਚ ਬੈਲਜੀਅਮ ਤੋਂ ਇੰਗਲੈਂਡ ਜਾਣ ਵਾਲੀ ਇਸ ਨੇ ਇੱਕ ਫਲਾਈਟ ਫੜੀ, ਜਿਸ ਫਲਾਈਟ ਦਾ ਟ੍ਰਾਂਜ਼ਿਟ ਸੀਗਾ ਰਸਤੇ ਦੇ ਵਿੱਚ ਪੈਰਿਸ ਦੇ ਵਿੱਚ। ਪਰ ਪੈਰਿਸ ਦੇ ਵਿੱਚ ਜਾ ਕੇ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਪਾਸਪੋਰਟ ਅਤੇ ਸਾਰੇ ਰਿਫਿਊਜੀ ਡਾਕੂਮੈਂਟ ਚੋਰੀ ਹੋ ਚੁੱਕੇ ਨੇ। ਹੁਣ ਬਿਨਾਂ ਕਿਸੇ ਡਾਕੂਮੈਂਟ ਤੇ ਇੰਗਲੈਂਡ ਵਾਲਿਆਂ ਨੇ ਉਸ ਨੂੰ ਆਪਣੇ ਦੇਸ਼ ਦੇ ਅੰਦਰ ਸ਼ਰਨ ਦੇਣ ਤੋਂ ਸਾਫ਼ ਨਾ ਕਰ ਦਿੱਤੀ ਅਤੇ ਉਸ ਨੂੰ ਵਾਪਸ ਫਰਾਂਸ ਤੇ ਪੈਰਿਸ ਦੇ Airport ਦੇ ਉੱਤੇ ਹੀ ਭੇਜ ਦਿੱਤਾ। ਹੁਣ ਉਸ ਦੇ ਕੋਲ ਕੋਈ ਪਾਸਪੋਰਟ ਨਹੀਂ ਸੀ, ਕੋਈ ਵੀਜ਼ਾ ਨਹੀਂ ਸੀ ਤੇ ਨਾ ਹੀ ਕੋਈ ਹੋਮ ਕੰਟਰੀ ਸੀ। ਮਹਿਰਾਨ ਨੇ ਜ਼ਿੰਦਗੀ ਦੇ ਅਠਾਰਾਂ ਸਾਲ Airport ਦੇ ਉੱਤੇ ਸੌਂ ਕੇ, ਅਖਬਾਰ ਪੜ੍ਹ ਕੇ, ਸਿਗਰਟ ਪੀ ਕੇ, ਯਾਤਰੀਆਂ ਨਾਲ ਗੱਲਾਂ ਬਾਤਾਂ ਕਰਕੇ ਹੀ ਗੁਜ਼ਾਰ ਦਿੱਤੇ। ਇਹ ਨਹੀਂ ਕਿ ਉਸਨੇ Airport ਤੋਂ ਨਿਕਲਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਦੱਸਿਆ ਜਾਂਦਾ ਕਿ ਵੱਖ-ਵੱਖ ਦੇਸ਼ਾਂ ਨੇ ਇਹਦੇ ਵਿੱਚ ਉਸਨੇ ਅਪੀਲ ਵੀ ਕੀਤੀ, ਪਰ ਕਿਸੇ ਨੇ ਵੀ ਉਸ ਨੂੰ ਆਪਣੇ ਦੇਸ਼ ਦੇ ਅੰਦਰ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਸ ਦੇ ਜੀਵਨ ਦੇ ਉੱਤੇ ਹੁਣ ਤੱਕ ਦੋ ਫਿਲਮਾਂ ਬਣ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚ ਸਾਲ ਦੋ ਹਜ਼ਾਰ ਚਾਰ ਦੇ ਵਿੱਚ ਬਣੀ ਸੀ ਫਿਲਮ ਟੌਮ ਹੈਂਕਸ ਦੀ ਦਾ ਟਰਮੀਨਲ ਅਤੇ ਉਸ ਤੋਂ ਪਹਿਲਾਂ ਉੱਨੀ ਸੌ ਤਰਾਨਵੇਂ ਦੇ ਵਿੱਚ ਲੋਸਟ ਇਨ ਟ੍ਰਾਂਜ਼ਿਟ ਨਾਮ ਦੀ ਇੱਕ ਫਿਲਮ ਵੀ ਇਸ ਦੇ ਜੀਵਨ ਦੇ ਉੱਤੇ ਬਣ ਚੁੱਕੀ ਹੈ। ਸਾਲ ਦੋ ਹਜ਼ਾਰ ਛੇ ਦੇ ਵਿੱਚ ਮਹਿਰਾਨ ਦੀ ਸਿਹਤ ਕਾਫੀ ਖਰਾਬ ਹੋ ਗਈ ਤੇ ਜਿਸ ਕੇ ਕਾਰਨ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ ਅਤੇ ਉਸ ਤੋਂ ਬਾਅਦ ਕੁਝ ਸਮਾਂ ਉਸ ਨੂੰ ਨੇੜਲੇ ਕਿਸੇ ਹੋਟਲ ਦੇ ਵਿੱਚ ਵੀ ਪਨਾਹ ਦੇ ਦਿੱਤੀ ਗਈ। ਪਰ ਮਹਿਰਾਨ ਨੂੰ Airport ਦੇ ਨਾਲ ਇੰਨਾ ਲਗਾਅ ਹੋ ਚੁੱਕਿਆ ਸੀ ਕਿ ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਉਸਨੇ ਵਾਪਸ ਪੈਰਿਸ ਦੇ ਉਸੇ Airport ਦੇ ਉੱਤੇ ਰਹਿਣ ਦਾ ਫੈਸਲਾ ਕੀਤਾ, ਪਰ ਕੁਝ ਹੀ ਸਮੇਂ ਬਾਅਦ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਉਸ ਦੀ ਹਾਰਟ ਅਟੈਕ ਦੇ ਕਾਰਨ ਮੌਤ ਹੋ ਗਈ। ਤਾਂ ਇਸ ਤਰ੍ਹਾਂ ਇਹ ਕਹਾਣੀ ਉਸ ਬੰਦੇ ਦੀ ਹੈ, ਉਸ ਰਿਫਿਊਜੀ ਦੀ ਹੈ ਕਿ ਜਿਸ ਨੂੰ ਵੱਖ-ਵੱਖ ਕਾਰਨਾਂ ਕਰਕੇ ਵੱਖ-ਵੱਖ ਦੇਸ਼ਾਂ ਨੇ ਆਪਣੇ ਦੇਸ਼ ਦੇ ਵਿੱਚ ਪਨਾਹ ਦੇਣ ਤੋਂ ਇਨਕਾਰ ਕਰ ਦਿੱਤੀ ਤੇ ਅੰਤ ਦੇ ਵਿੱਚ ਇਸ ਇਨਸਾਨ ਦੀ ਜਿਹੜੀ ਜ਼ਿੰਦਗੀ ਸੀ ਉਹ Airport ਜੋਗੀ ਹੀ ਰਹਿ ਗਈ। ਧੰਨਵਾਦ।